ਆਇਆ ਮਹੀਨਾ ਸੋਹਣ ਦਾ, ਆਇਆ ਜੀ ਆਇਆ ਮਹੀਨਾ ਸੋਹਣ ਦਾ, ਪਿਪਲੀ ਪਿੰਗਾ ਪਾਉਣ ਦਾ ਵੀ ਆਇਆ ਮਹੀਨਾ ਸੋਹਣ ਦਾ। ਸੋਹਣ ਦਾ ਮਹੀਨਾ ਹੋਵੇ ਅਤੇ ਤੀਆਂ ਨਾ ਮਨਾਈ ਜਾਣ, ਅਜਿਹਾ ਤਾਂ ਹੋ ਨਹੀਂ ਸਕਦਾ। ਤਾਂ ਅਸੀਂ ਅੱਜ ਮਾਨਸਾ ਦੇ ਪਿੰਡ ਸਮਾਓ ਪਹੁੰਚ ਚੁੱਕੇ ਹਾਂ, ਜਿੱਥੇ ਤੀਆਂ ਦਾ ਤਿਉਹਾਰ ਜਿਹੜਾ Punjab ਭਰ ਦੇ ਵਿੱਚ ਪ੍ਰਸਿੱਧ ਹੈ ਤੇ ਇੱਥੇ ਜਿਹੜੀਆਂ ਨੇ ਮੁਟਿਆਰਾਂ, ਵਿਆਹੁੰਦੜਾਂ ਅਤੇ ਬੀਬੀਆਂ ਇੱਥੇ ਤੀਆਂ ਮਨਾਉਣ ਦੇ ਲਈ ਖਾਸ ਕਰਕੇ ਆਉਂਦੇ ਨੇ। ਤੇ ਉੱਥੇ ਤੁਹਾਨੂੰ ਤਸਵੀਰ ਵੀ ਸਾਂਝੀ ਕਰਾਂ ਕਿ ਜਿੱਥੇ ਤੀਆਂ ਦੇ ਤਿਉਹਾਰ ਮੌਕੇ ਕਿੰਨਾ ਸੋਹਣਾ ਜਿਹੜਾ ਹੈਗਾ ਸਜਾਇਆ ਹੋਇਆ, ਪੂਰਾ ਰਵਾਇਤੀ ਤੀਆਂ ਮਨਾਈਆਂ ਜਾ ਰਹੀਆਂ ਨੇ। ਇੱਥੇ ਸੋਹਣੀਆਂ ਸੋਹਣੀਆਂ ਮੁਟਿਆਰਾਂ ਇੱਥੇ ਸਜੀਆਂ ਹੋਈਆਂ ਨੇ। ਤੇ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ ਨਿਰਮਲ ਰਿਸ਼ੀ ਜੀ ਪਹੁੰਚ ਚੁੱਕੇ ਨੇ ਤੇ ਹੋਰ ਵੀ ਜਿਹੜੇ ਨੇ Balkaur Singh ਜੀ ਵੀ ਪਹੁੰਚ ਰਹੇ ਨੇ ਅਤੇ ਨਾਲ ਹੀ ਜਿਹੜੇ ਅਦਾਕਾਰ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ। ਤੇ ਇਹਨਾਂ ਸੋਹਣੀ ਸੋਹਣੀ ਮੁਟਿਆਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਪਹਿਲਾਂ ਤਾਂ ਤੁਹਾਨੂੰ ਸਾਰੇ ਹੀ ਬਹੁਤ ਸੋਹਣੇ ਲੱਗ ਰਹੇ ਤੇ ਤੀਆਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਸੋਨੂੰ ਵੀ ਵਾਲੀਆਂ ਵਾਲੀਆਂ।
ਤਾਂ ਕਿੰਨਾ ਚਾਅ ਚੜਿਆ ਸੀ?
ਬਹੁਤ ਜ਼ਿਆਦਾ ਚਾਅ ਚੜਿਆ। ਬਠਿੰਡੇ ਤੋਂ ਆਈਆਂ, 9:30 ਵਜੇ ਤੁਰੀ ਤੇ 11 ਵਜੇ 12 ਵਜੇ ਮਸਾਂ ਉਪੜੀ। ਬਸ ਆਏ ਹੋਵੇ ਕਿਦੋਂ ਸਮਾਓ ਪਿੰਡ ਆਵੇ।
ਠੀਕ ਹੈ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਹੈ ਕਿ ਕਿਵੇਂ ਦਾ ਲੱਗ ਰਿਹਾ ਤੀਆਂ ਦੇ ਮੌਕੇ ਆ ਕੇ?
ਬਹੁਤ ਵਧੀਆ ਲੱਗਿਆ ਬੇਟੇ, ਬਹੁਤ ਵਧੀਆ। ਹਾਂ, Sidhu Moosewala.
ਤਾਂ ਤੁਸੀਂ ਬਹੁਤ ਸੋਹਣੇ ਲੱਗ ਰਹੇ ਆ ਤੇ ਅੱਜ ਤੀਆਂ ਨੂੰ ਲੈ ਕੇ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ। ਅਸੀਂ 2-3 ਮਹੀਨੇ ਪਹਿਲਾਂ ਹੀ ਤਿਆਰੀਆਂ ਸਟਾਰਟ ਕਰ ਦਿੰਦੇ ਹਾਂ। ਜਦੋਂ ਤੀਆਂ ਖਤਮ ਹੁੰਦੀਆਂ ਨੇ ਤਾਂ ਸਾਨੂੰ ਅਗਲੇ ਸਾਲ ਦੀ ਵੇਟ ਹੋ ਜਾਂਦੀ ਹੈ ਕਿ ਕਦੋਂ ਤੀਆਂ ਆਉਣ ਤੇ ਕਦੋਂ ਅਸੀਂ ਜਾਈਏ ਇੱਥੇ।
ਤਾਂ ਤੁਹਾਨੂੰ ਕਿੰਨੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਅਸੀਂ ਤਾਂ ਤਲਵੰਡੀ ਸਾਬੋ ਤੋਂ, ਦਮਦਮਾ ਸਾਹਿਬ ਤੋਂ ਹੀ। ਹਾਂਜੀ ਹਾਂਜੀ।
ਇੱਕ ਹੁੰਦਾ ਨਾ ਕਿ ਵੀਰ ਸੰਧਾਰਾ ਲੈ ਕੇ ਆਉਂਦਾ ਜਦੋਂ ਕੋਈ ਕੁੜੀਆਂ ਆਪਣੇ ਪੇਕੇ ਘਰ ਨਹੀਂ ਜਾਂਦੀਆਂ, ਤਾਂ ਹੁਣ ਤੁਸੀਂ ਇੱਥੇ ਆਪਣਾ ਤੀਆਂ ਮਨਾ ਰਹੇ ਆ, ਕਹਿੰਦੇ ਆਪਣੇ ਜਿਹੜੇ ਮਨ ਦੇ ਵਿੱਚ ਉਬਾਲੇ ਹੁੰਦੇ ਸਾਰੇ ਕੱਢਦੇ ਆ, ਤੇ ਕੀ ਕਹਿਣਾ ਤੁਹਾਡਾ ਇਸ ਬਾਰੇ?
ਅਸੀਂ ਮਤਲਬ ਵੀ ਪੂਰਾ ਕੱਲ ਦੇ ਅਸੀਂ ਆਏ ਰਹੇ ਹਾਂ, ਬਣਾ ਰਹੇ ਹਾਂ ਵੀ ਅਸੀਂ ਨੱਚਣਾ ਪੂਰਾ ਆਪਦਾ, ਮਤਲਬ ਜਿਹੜਾ ਸਾਡਾ ਗੁਲਾਬ ਅਸੀਂ ਸਾਰਾ ਕੱਢਣਾ ਗੁਲਾਬ। ਅਸੀਂ ਇਹ ਤੋਂ ਪਹਿਲਾਂ ਵੀ ਨੱਚ ਚੁੱਕੇ ਹਾਂ, ਹੁਣ ਸਾਡੀ ਫੇਰ ਤਿਆਰੀ ਹੈ, ਸਾਡੀ ਐਨਰਜੀ ਨਹੀਂ ਖਤਮ ਹੋ ਰਹੀ। ਤੇ ਸਾਨੂੰ ਇਸ ਚੀਜ਼ ਲਈ ਅਸੀਂ ਆਪਦੇ ਰਿਸਪੈਕਟਡ ਸਰ ਦਾ ਪਾਲ ਸਿੰਘ ਸਮਾਉ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਨੂੰ ਹਰ ਸਾਲ ਇੱਥੇ ਇਕੱਠਾ ਹੋਣ ਲਈ ਟਾਈਮ ਦਿੰਦੇ ਆ। Thank you.
ਅਸੀਂ ਗੱਲਬਾਤ ਕੀਤੀ ਹੈ ਇਹਨਾਂ ਦੇ ਨਾਲ ਤੇ ਇਹ ਸੋਹਣੀਆਂ ਸੋਹਣੀਆਂ ਮੁਟਿਆਰਾਂ ਜਿਹੜੀਆਂ ਤੀਆਂ ਦੇ ਮੌਕੇ ਜਿਹੜੀਆਂ ਤਿਆਰ ਹੋ ਕੇ ਇੱਥੇ ਪਹੁੰਚ ਰਹੀਆਂ ਨੇ। ਤਾਂ ਇਸ ਜਿਹੜਾ ਸਮਾਓ ਪਿੰਡ ਦੇ ਵਿੱਚ ਜਿਹੜੀਆਂ ਤੀਆਂ ਮਨਾਈ ਜਾ ਰਹੀਆਂ, ਇਸ ਗੱਲ ਦੀ ਖਾਸੀਅਤ ਇਹ ਹੈ ਕਿ ਜਿਹੜੇ ਇੱਥੇ ਤੀਆਂ ਜਿਹੜੇ ਨੇ ਲੋਕ ਦੂਰ ਦਰਾਡੇ ਤੋਂ ਇੱਥੇ ਮਨਾਉਣ ਦੇ ਲਈ ਆਉਂਦੇ ਨੇ ਤਾਂ ਕਿ ਜਿਹੜੀਆਂ ਤੀਆਂ ਦਾ ਤਿਉਹਾਰ ਉਹ ਬੜੇ ਹੀ ਖੁਸ਼ੀ ਢੰਗ ਦੇ ਨਾਲ ਮਨਾਉਣ ਸਕਣ। ਤਾਂ ਦੇਖ ਸਕਦੇ ਹੋ ਕਿ ਤਸਵੀਰਾਂ ਕਿ ਜਿਹੜੀ ਮੁਟਿਆਰਾਂ ਨੇ ਉਹ ਸਜੀਆਂ ਹੋਈਆਂ ਨੇ ਬਹੁਤ ਜ਼ਿਆਦਾ ਸੋਹਣੀਆਂ ਤੇ ਇਸ ਤੀਆਂ ਦੇ ਤਿਉਹਾਰ ਨੂੰ ਮਨਾਉਂਦੀਆਂ ਹੋਈਆਂ ਜਿਹੜੀਆਂ ਨਜ਼ਰ ਵੀ ਆ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਵਾਂਗੇ ਕਿ ਇੱਥੇ ਦੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਤਾਂ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ, ਰਵਾਇਤੀ ਢੰਗ ਦੇ ਨਾਲ ਜਿਹੜੀਆਂ ਤੀਆਂ ਮਨਾਈ ਜਾ ਰਹੀਆਂ ਨੇ, ਜਿਸ ਦੇ ਵਿੱਚ ਚੂੜੀਆਂ ਨੇ ਰੰਗ ਬਰੰਗੀਆਂ ਤੇ ਮਹਿੰਦੀ, ਕਿਉਂਕਿ ਇਹ ਸੰਧਾਰੇ ਵਜੋਂ ਵੀ ਕਹਿ ਲਿਆ ਜਾਵੇ ਕਿ ਜਿਹੜੀ ਵਿਆਹੁੰਦੜਾਂ ਹੁੰਦੀਆਂ ਮੁਟਿਆਰਾਂ ਹੱਥਾਂ ਤੇ ਮਹਿੰਦੀਆਂ ਲਗਾਉਂਦੀਆਂ ਨੇ, ਮਿੱਠੇ ਵਜੋਂ ਜਿਹੜੇ ਲੱਡੂ ਨੇ ਤੇ ਸਵਾਗਤ ਵਜੋਂ ਦੀ ਗੱਲ ਕੀਤੀ ਜਾਵੇ ਤਾਂ ਗੁਲਾਬ ਦੇ ਫੁੱਲ ਦੇ ਨਾਲ ਜਿਹੜਾ ਹੈ ਉਹ ਸਵਾਗਤ ਇਹਨਾਂ ਦਾ ਜਿਹੜਾ ਕੀਤਾ ਜਾਂਦਾ ਹੈ। ਤਾਂ ਦੇਖ ਸਕਦੇ ਹੋ ਜੀ, ਇੱਧਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਜਿਹੜੇ ਨਾਲ ਦੀ ਨਾਲ ਇਸ ਤੀਆਂ ਦੇ ਫੰਕਸ਼ਨ ਦੇ ਵਿੱਚ ਜਿਹੜੇ ਨੇ ਅਦਾਕਾਰ ਵੀ ਪਹੁੰਚ ਰਹੇ ਨੇ, ਪੰਜਾਬੀ ਅਦਾਕਾਰ। ਉੱਥੇ ਦੂਜੇ ਪਾਸੇ Balkaur Singh ਵੀ ਜਿਹੜੇ ਨੇ ਸਭ ਇੱਥੇ ਪਹੁੰਚ ਚੁੱਕੇ ਨੇ ਤਾਂ ਉਹਨਾਂ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਜਿਹੜਾ ਉਹ ਕੀਤਾ ਜਾ ਰਿਹਾ ਤੇ ਪਾਲ ਸਿੰਘ ਸਮਾਉ ਜੀ ਵੀ ਨਾਲ ਹੈ ਉਹਨਾਂ ਦੇ ਤੇ Balkaur Singh ਦਾ ਜਿਹੜਾ ਹੈਗਾ ਬੜੇ ਹੀ ਤਹਿ ਦਿਲੋਂ ਸਵਾਗਤ ਕੀਤਾ ਜਾ ਰਿਹਾ ਹੈ। ਜੁੱਤੀ ਜਿਹੜੀ ਰਸਮ ਹੈਗੀ ਹੈ ਇੱਥੇ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਅੰਦਰ ਦਾਖਲ ਕੀਤਾ ਜਾਂਦਾ ਹੈ। ਕਹਿ ਲਿਆ ਜਾਵੇ ਕਿ ਇੱਕ ਮਨ ਨੂੰ ਸਕੂਨ ਦੇਣ ਵਾਲਾ ਜਿਹੜਾ ਇਸ ਸਮੇਂ ਪੂਰਾ ਮਾਹੌਲ ਬਣਿਆ ਹੋਇਆ, ਹਰ ਕਿਸੇ ਦੇ ਚਿਹਰੇ ਉੱਤੇ ਜਿਹੜੀ ਹੈ ਉਹ ਅਲੱਗ ਹੀ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ ਤੇ ਬੜੇ ਹੀ ਵਧੀਆ ਢੰਗ ਦੇ ਨਾਲ ਜਿਹੜੀ ਹੈ ਉਹਨਾਂ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਤੇ ਇਸ ਤੀਆਂ ਦੇ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ, ਕਿਉਂਕਿ ਜਿਹੜਾ ਤਿਉਹਾਰ ਹੈ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਸਾਂਝ ਹੁੰਦੀ ਹੈ। ਜੋ ਇਸ ਤਿਉਹਾਰ ਮੌਕੇ ਜਿਹੜੀਆਂ ਕੁੜੀਆਂ ਮੁਟਿਆਰਾਂ ਵਿਆਹੁੰਦੜਾਂ ਜਦੋਂ ਇਕੱਠੀਆਂ ਹੁੰਦੀਆਂ ਨੇ ਤੇ ਆਪਣੇ ਦਿਲ ਦੇ ਜਜ਼ਬਾਤ ਜਿਹੜੇ ਨੇ ਉਹ ਸਾਂਝੇ ਕਰਦੇ ਆ। ਤੇ ਤਸਵੀਰਾਂ ਤੁਹਾਨੂੰ ਨਾਲ ਦੀਆਂ ਨਾਲ ਸਾਂਝੇ ਕਰਵਾ ਰਹੇ ਹਾਂ, ਜਿੱਥੇ Sidhu Moosewala ਦੇ ਪਿਤਾ Balkaur Singh ਜੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਬੜਾ ਹੀ ਮਾਣ ਸਤਿਕਾਰ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਪਾਲ ਸਿੰਘ ਸਮਾਓ, ਜਿਨ੍ਹਾਂ ਵੱਲੋਂ ਹਰ ਸਾਲ ਜਿਹੜਾ ਹੈਗਾ ਤੀਆਂ ਦਾ ਤਿਉਹਾਰ ਆਰਗੇਨਾਈਜ਼ ਕੀਤਾ ਜਾਂਦਾ ਹੈ ਤੇ ਦੂਰ ਦਰਾਡੇ ਤੋਂ ਜਿਹੜੀਆਂ ਤੀਆਂ ਹੈ ਉਹ ਇੱਥੇ ਪਹੁੰਚਦੀਆਂ ਨੇ ਤੇ ਇਸ ਖਾਸ ਮੌਕੇ ਉੱਤੇ ਆਪਣੇ ਵੀਰ ਨੂੰ ਮਿਲਣ ਦੇ ਲਈ ਆਉਂਦੀਆਂ ਨੇ, ਕਿਉਂਕਿ ਗੱਲ ਕੀਤੀ ਜਾਵੇ ਤਾਂ ਬੜਾ ਹੀ ਇਸ ਸਮੇਂ ਮਾਹੌਲ ਹੈ ਖੁਸ਼ਨੁਮਾ ਹੋਇਆ ਪਿਆ ਤੇ ਵੱਖ-ਵੱਖ ਜਗ੍ਹਾ ਤੋਂ ਜਿਹੜੇ ਲੋਕ ਇਕੱਠੇ ਹੋ ਰਹੇ ਨੇ। ਤਾਂ Balkaur Singh ਜੀ ਜਿਹੜੇ ਇਸ ਤੀਆਂ ਦੇ ਮੌਕੇ ਉੱਤੇ ਪਹੁੰਚੇ ਹੋਏ ਨੇ ਅਤੇ ਧੀਆਂ ਨੂੰ ਪਿਆਰ ਦੇਣ ਦੇ ਲਈ ਪਹੁੰਚੇ ਹੋਏ ਨੇ। ਤਾਂ ਤੁਸੀਂ ਤਸਵੀਰਾਂ ਜਿੱਥੇ ਵੀ ਦੇਖ ਸਕਦੇ ਹੋ ਨਜ਼ਰ ਕਿ ਉੱਥੇ ਜਿਹੜੀਆਂ ਮੁਟਿਆਰਾਂ ਨੇ ਇੱਕ ਤਾਂ ਬਹੁਤ ਸਾਰੀਆਂ ਤਿਆਰ ਵੀ ਹੋਈਆਂ ਪਈਆਂ ਨੇ, ਬਹੁਤ ਸੋਹਣੀਆਂ ਵੀ ਲੱਗ ਰਹੀਆਂ ਨੇ। ਉੱਥੇ ਦੂਜੇ ਪਾਸੇ ਇਸ ਦਿਨ ਨੂੰ ਇੰਜੋਏ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਜਿੱਥੋਂ ਤੱਕ ਵੀ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਗਿੱਧਾ ਪਾਇਆ ਜਾ ਰਿਹਾ ਹੈ ਅਤੇ ਨਾਲ ਨਾਲ ਬੋਲੀਆਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਇਸ ਦਿਨ ਨੂੰ ਚਾਰ ਚੰਦ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੇਖ ਸਕਦੇ ਇੱਕ ਝਲਕੀਆਂ ਦੇਖਦੇ ਆ ਪਹਿਲਾਂ ਇਹਨਾਂ ਦੇ ਡਾਂਸ ਦੀਆਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਆਪਣਾ ਮਨੋਰੰਜਨ ਕਰਦੇ ਹੋਏ ਨਜ਼ਰ ਆ ਰਹੇ, ਕਿਉਂਕਿ ਜਦੋਂ ਤੀਆਂ ਦੀ ਗੱਲ ਹੁੰਦੀ ਹੈ ਤਾਂ ਗਿੱਧਾ ਭੰਗੜਾ ਨਾ ਪਾਵੇ ਤਾਂ ਇਹ ਤਾਂ ਹੋ ਨਹੀਂ ਸਕਦਾ, ਕਿਉਂਕਿ ਤੀਆਂ ਦੀ ਖਾਸ ਗੱਲ ਤਾਂ ਇਹ ਹੁੰਦੀ ਹੈ ਕਿ ਮੁਟਿਆਰਾਂ ਤਿਆਰ ਤਾਂ ਹੁੰਦੀਆਂ ਨੇ, ਪਰ ਇਸ ਵਿਚਾਲੇ ਉਹਨਾਂ ਵੱਲੋਂ ਬੋਲੀਆਂ ਪਾਈ ਜਾਂਦੀਆਂ ਨੇ, ਗਿੱਧਾ ਪਾਇਆ ਜਾਂਦਾ, ਜਿਸ ਕਰਕੇ ਉਹਨਾਂ ਵੱਲੋਂ ਇਸ ਤਿਉਹਾਰ ਨੂੰ ਜਿਹੜੇ ਨੇ ਚਾਰ ਚੰਨ ਲਗਾਏ ਜਾਂਦੇ ਨੇ। ਦੇਖ ਸਕਦੇ ਹੋ ਕਿ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜੀਆਂ ਨੇ ਤੀਆਂ ਮਨਾਈਆਂ ਜਾ ਰਹੀਆਂ ਨੇ। ਦੂਰ ਦਰਾਡੇ ਤੋਂ ਜਿਹੜੇ ਨੇ ਮੁਟਿਆਰਾਂ ਇੱਥੇ ਪਹੁੰਚ ਰਹੀਆਂ ਨੇ, ਕਿਉਂਕਿ ਪਾਲ ਸਿੰਘ ਸਮਾਓ ਆਪਣੀਆਂ ਭੈਣਾਂ ਨੂੰ ਇੰਨਾ ਪਿਆਰ ਕਰਦੇ ਨੇ ਕਿ ਉਹ ਬਿਨਾਂ ਜਿਸ ਧੀ ਨੂੰ ਵੀ ਬੁਲਾਣਾ ਭੁੱਲ ਜਾਂਦੇ ਨੇ, ਉਹ ਆਪਣੇ ਆਪ ਜਿਹੜੇ ਨੇ ਇੱਥੇ ਪਹੁੰਚ ਜਾਂਦੇ ਨੇ ਅਤੇ ਪਾਲ ਸਿੰਘ ਸਮਾਓ ਆਪਣੇ ਵੀਰ ਦਾ ਜਿਹੜਾ ਪਿਆਰ ਖੱਟਦੀਆਂ ਨੇ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰਾ ਕਿ ਆਰਗੇਨਾਈਜ਼ ਜਿਹੜਾ ਕੀਤਾ ਹੈ। ਤੇ ਹੁਣ ਲਗਾਤਾਰ ਜਿਹੜੇ ਨੇ ਇੱਥੇ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਨਿਰਮਲ ਰਿਸ਼ੀ ਜੀ ਪਹੁੰਚ ਚੁੱਕੇ ਸੀ ਤੇ ਉਸ ਤੋਂ ਬਾਅਦ ਹੁਣ Balkaur Singh ਜੀ ਪਹੁੰਚ ਚੁੱਕੇ ਹੈ ਤੇ ਇਸ ਤੋਂ ਬਾਅਦ ਜਿਹੜੇ ਹੋਰ ਅਦਾਕਾਰ ਜਿਹੜੇ ਨੇ, ਹੋਰ ਵੀ ਜਿਹੜੇ ਨੇ ਮੁੱਖ ਇੱਥੇ ਦੇ ਮਹਿਮਾਨ ਨੇ, ਉਹ ਮੁੱਖ ਦਰ ਪਰ ਦਰ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਨ ਦੀ ਵੀ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਕਿ ਉਹ ਕਿਸ ਤਰ੍ਹਾਂ ਇੱਥੇ ਪਹੁੰਚੇ ਨੇ ਤੇ ਇਸ ਤਿਉਹਾਰ ਨੂੰ ਕਿਸ ਤਰ੍ਹਾਂ ਦੇਖਦੇ ਨੇ, ਕਿਉਂਕਿ ਜੇ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਪੱਛਮੀ ਸੱਭਿਆਚਾਰ ਜੋ ਆ ਚੁੱਕਿਆ, ਉਸ ਨੂੰ ਲੈ ਕੇ ਰਵਾਇਤੀ ਸੱਭਿਆਚਾਰ ਕਿਤੇ ਨਾ ਕਿਤੇ ਭੁੱਲਦਾ ਜਾ ਰਿਹਾ ਹੈ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਪੁੱਛਾਂਗੇ ਕਿ ਤਾਂ ਕਿਸ ਤਰ੍ਹਾਂ ਲੱਗ ਰਿਹਾ ਪਹਿਲਾਂ ਤਾਂ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਅਸੀਂ ਪਿਛਲੇ 12 ਸਾਲਾਂ ਤੋਂ ਇੱਥੇ ਆ ਰਹੇ ਹਾਂਗੇ ਲਗਾਤਾਰ। ਸਾਡੀ ਸਭ ਤੋਂ ਪੁਰਾਣੀ ਟੀਮ ਹੈ ਅਸੀਂ।
ਕਿੰਨੇ ਮਤਲਬ ਕਦੋਂ ਤੋਂ ਇਸ ਦੀ ਵੇਟ ਕਰਨੀ ਸ਼ੁਰੂ ਕਰਨ ਲੱਗ ਜਾਂਦੇ ਕਿ ਕਦੋਂ ਤੀਆਂ ਆਵਾਂਗੀ, ਕਦੋਂ ਅਸੀਂ ਆਪਣੇ ਵੀਰ ਨੂੰ ਮਿਲਾਂਗੇ?
ਅਸੀਂ ਇਸ ਦਿਨ ਦਾ ਇੰਤਜ਼ਾਰ ਅਸੀਂ ਪੂਰੇ ਸਾਲ ਬਾਅਦ, ਮਤਲਬ ਐਕਸਾਈਟਮੈਂਟ ਹੁੰਦੀ ਹੈ ਕਿ ਕਦੋਂ ਇਹ ਦਿਨ ਆਵੇ, ਕਦੋਂ ਅਸੀਂ ਉੱਥੇ ਜਾਈਏ, ਕਦੋਂ ਅਸੀਂ ਤੀਆਂ ਲਾਈਏ, ਕਦੋਂ ਅਸੀਂ ਸਾਰੀਆਂ ਸਹੇਲੀਆਂ ਇਕੱਠੀਆਂ ਹੋਈਏ। ਹਾਂਜੀ।
ਤੇ ਸਭ ਤੋਂ ਜ਼ਿਆਦਾ ਇਸ ਤਿਉਹਾਰ ਮੌਕੇ, ਇਸ ਤੀਆਂ ਮੌਕੇ ਕਿਹੜੀ ਚੀਜ਼ ਨੂੰ ਮਿਸ ਕਰਦੇ ਹੋ?
ਇੱਕ ਤਾਂ ਅਸੀਂ ਮਤਲਬ ਇੱਥੇ ਆਏ ਹੁੰਦਾ ਕਿ ਅਸੀਂ ਇੱਕ ਸਾਲ ਤੋਂ ਸਾਰੀਆਂ ਸਹੇਲੀਆਂ ਇਕੱਠੀਆਂ ਹੁੰਦੀਆਂ, ਉਹ ਚੀਜ਼ ਬਹੁਤ ਮਿਸ ਕਰਦੇ ਹਾਂ। ਇੱਕ ਅਸੀਂ ਮਤਲਬ ਕਲੋਜ਼ ਹੋ ਕੇ ਗੱਲਾਂ ਕਰਦੇ ਹਾਂ, ਸਾਰਾ ਉਹਦਾ ਦੁੱਖ ਸੁੱਖ ਸਾਂਝਾ ਕਰਦੇ ਹਾਂ, ਉਹ ਚੀਜ਼ਾਂ ਬਹੁਤ ਵਿੱਚ ਬਹੁਤ ਮਿਸ ਕਰਦੇ ਹਾਂ ਅਸੀਂ।
ਸਾਡੀ ਮੈਰਿਜ ਹੋ ਗਈ ਸੀ, ਅਸੀਂ ਅੱਜ ਮਿਲੇ ਆ। ਤੁਸੀਂ ਇਹ ਦੇਖੋ ਸਾਨੂੰ ਕਿੰਨਾ ਟਾਈਮ ਹੋ ਗਿਆ, ਕਿ ਤੀਆਂ ਜਿਹੜੀਆਂ ਸਾਨੂੰ ਮਿਲਾ ਦਿੰਦੀਆਂ।
ਮਤਲਬ ਇਹ ਵਧੀਆ ਸਮਾਂ ਹੈ ਕਿ ਜਿਹੜੇ ਸਾਰੇ ਮਿਲ ਜਾਣ।
ਬਹੁਤ ਬਹੁਤ ਵੀ।
ਤੇ ਇੱਕ ਗੱਲ ਇਹ ਵੀ ਹੈ ਨਾ,
ਇਹ ਇੱਕ ਏਦਾਂ ਦਾ ਪਲੇਸ ਆ ਕਿ ਅਸੀਂ ਚਾਹੇ ਕਿੱਥੇ ਵੀ ਹੋਈਏ, ਪਰ ਇਸ ਦਿਨ ਤੇ ਅਸੀਂ ਪਹੁੰਚਦੇ ਹੀ ਪਹੁੰਚਦੇ ਹਾਂ।
ਪਰ ਅੱਜ ਤਾਂ ਦੇਖਿਆ ਜਾਵੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਹੁੰਦੀਆਂ ਨੇ ਭੈਣਾਂ ਜਾਂ ਫਿਰ ਸਹੇਲੀਆਂ, ਉਹ ਵੀ ਪਹੁੰਚਦੀਆਂ ਨੇ ਤੁਹਾਡੇ ਨਾਲ?
ਹਾਂਜੀ, ਬਹੁਤ ਦੂਰੋਂ ਦੂਰੋਂ, ਪੂਰੇ Punjab ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਸਾਰੇ ਜਾਣੇ ਪਹੁੰਚਦੇ ਆ, ਪੂਰੇ ਹੁੰਮ ਹੁਮਾ ਕੇ ਪਹੁੰਚਦੇ ਆ।
ਪਰ ਤੀਆਂ ਹੋ ਰਹੀਆਂ, ਪਰ ਇੱਕ ਚੀਜ਼ ਦੀ ਕਮੀ ਲੱਗ ਰਹੀ, ਬੋਲੀ ਜਾਂਦੀ ਹੈ ਤੇ ਇੱਕ ਜ਼ਰੂਰ ਸੁਣਾਈ ਜਾਵੇ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ, ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ, ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ।
ਤਾਂ ਦੇਖ ਸਕਦੇ ਹੋ ਕਿ ਜਿਹੜੇ ਮਹਿਮਾਨ ਹੈ ਉਹ ਲਗਾਤਾਰ ਪਹੁੰਚ ਰਹੇ ਨੇ ਤੇ ਇਸ ਮੌਕੇ ਉੱਤੇ ਸਾਰਿਆਂ ਦੇ ਚਿਹਰੇ ਉੱਤੇ ਇੱਕ ਅਲੱਗ ਜਿਹਾ ਹੀ ਨੂਰ ਵੇਖਣ ਨੂੰ ਮਿਲ ਰਿਹਾ। ਕੋਈ ਦਾ ਕਿਸੇ ਦਾ ਕਹਿਣਾ ਹੈ ਕਿ ਅਸੀਂ ਕਾਫੀ ਸਮੇਂ ਤੋਂ ਇਸ ਸਮੇਂ ਦੀ ਉਡੀਕ ਕਰਦੇ ਹਾਂ ਜਦੋਂ ਅਸੀਂ ਸਾਰੀਆਂ ਸਹੇਲੀਆਂ ਇਕੱਠੀਆਂ ਹੁੰਦੀਆਂ ਨੇ, ਕਿਉਂਕਿ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਰੁਝਾਵਿਆਂ ਵਾਲਾ ਜਿਹੜਾ ਸਮਾਂ ਹੈ, ਤਾਂ ਕਿਸੇ ਕਿਸੇ ਨੂੰ ਟਾਈਮ ਲੱਗਦਾ ਹੈ ਕਿ ਉਹ ਇੱਥੇ ਪਹੁੰਚੇ ਜਾਂ ਇੱਥੇ ਇਕੱਠੀਆਂ ਹੋ ਕੇ ਆਪਣੇ ਦਿਲ ਦੇ ਜਜ਼ਬਾਤ ਨੇ ਇੱਕ ਦੂਜੇ ਨਾਲ ਸਾਂਝੇ ਕਰ ਸਕਦੇ। ਤਸਵੀਰ ਇੱਕ ਵਾਰ ਫਿਰ ਤੋਂ ਤੁਹਾਨੂੰ ਸਾਂਝੀ ਕਰਾਂਗੇ ਕਿ ਜਿਹੜੇ ਨੇ ਇਸ ਤੀਆਂ ਦੇ ਤਿਉਹਾਰ ਮੌਕੇ ਮਹਿਮਾਨ ਪਹੁੰਚਣੇ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ ਤੇ ਪਾਲ ਸਿੰਘ ਸਮਾਉ ਜੀ ਵੱਲੋਂ ਬੜੇ ਹੀ ਦਿਲ ਖੋਲ ਕੇ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ। ਢੋਲ ਟਪੱਕੇ ਵੀ ਵਜਾਏ ਜਾ ਰਹੇ ਨੇ ਅਤੇ ਨਾਲ ਹੀ ਖੁਸ਼ਨੁਮਾ ਜਿਹੜਾ ਹੈ ਪੂਰਾ ਮੌਸਮ ਹੋਇਆ ਪਿਆ ਤੇ ਜਿਹੜੇ ਜਿਹੜੇ ਮਹਿਮਾਨ ਪਹੁੰਚ ਰਹੇ ਨੇ ਉਹਨਾਂ ਦਾ ਗਲ ਦੇ ਵਿੱਚ ਹਾਰ ਪਾ ਕੇ ਅਤੇ ਨਾਲ ਹੀ ਜਿਹੜੀ ਕਿ ਜੁੱਤੀ ਝਾੜਨ ਦੀ ਰਸਮ ਹੁੰਦੀ ਹੈ ਉਹ ਨਿਭਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਫੁੱਲ ਨੇ ਉਹਨਾਂ ਦੀ ਵਰਖਾ ਲਗਾਤਾਰ ਹੁੰਦੀ ਜਾ ਰਹੀ ਹੈ, ਉਹ ਘਟਦੇ ਹੋਏ ਨਜ਼ਰ ਨਹੀਂ ਆ ਰਹੇ ਅਤੇ ਹਰ ਕੋਈ ਇਸ ਦਿਨ ਨੂੰ ਜਿਹੜਾ ਹੈਗਾ ਇੰਜੋਏ ਕਰਦਾ ਹੋਇਆ ਨਜ਼ਰ ਆ ਰਿਹਾ, ਕਾਫੀ ਖੁਸ਼ ਦਿਖਾਈ ਦੇ ਰਹੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਢੋਲ ਢਮਾਕੇ ਵੀ ਵੱਜ ਰਹੇ ਨੇ, ਮਿਲਟਰੀ ਬੈਂਡ ਵੀ ਹੈ, ਤਾਂ ਕਿ ਇਸ ਤਿਉਹਾਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਾ ਰਹਿ ਜਾਵੇ। ਤੇ ਬੜੇ ਹੀ ਦਿਲ ਦੇ ਨਾਲ, ਬੜੇ ਹੀ ਖੁਸ਼ਨੁਮਾ ਚਿਹਰੇ ਦੇ ਨਾਲ ਜਿਹੜਾ ਹੈਗਾ ਪਾਲ ਸਿੰਘ ਸਮਾਉ ਜੀ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਫੁੱਲਾਂ ਦੀ ਵਰਖਾ ਜਿਹੜੀ ਹੈ ਰੁਕਣ ਦਾ ਨਾਂ ਨਹੀਂ ਲੈ ਰਹੀ, ਲਗਾਤਾਰ ਕੰਟੀਨਿਊਸਲੀ ਉਹਨਾਂ ਦੀ ਚੱਲਦੀ ਜਾ ਰਹੀ ਹੈ ਤੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਵੀ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਖੁਸ਼ ਦਿਖ ਰਹੇ ਨੇ ਅਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਇਸ ਸਮੇਂ ਜਿਹੜਾ ਬਣਿਆ ਹੋਇਆ ਹੈ, ਉਹ ਸਭ ਤੁਹਾਡੇ ਨਾਲ ਸਾਰਾ ਉਹ ਸਾਂਝਾ ਕਰਾਂਗੇ। ਤਾਂ ਆਪ ਦੇਖ ਸਕਦੇ ਹੋ ਕਿ ਪਹੁੰਚ ਰਹੇ ਹੈ ਤੇ ਬੜਾ ਹੀ ਮੌਸਮ ਜਿਹੜਾ ਹੈ ਖੁਸ਼ਨੁਮਾ ਹੋਇਆ ਪਿਆ ਹੈ। ਤਾਂ ਜਿਹੜੀ ਕਿ ਚਾਹੇ ਉਹ ਕਹਿੰਦੇ ਨੇ ਨਾ ਬਜ਼ੁਰਗ ਹੋ ਜਾਵੇ, ਪਰ ਜੋ ਇੱਕ ਧੀ ਨੂੰ ਕਹਿ ਲਓ ਆਪਣੇ ਪੇਕੇ ਦੇ ਨਾਲ ਪਿਆਰ ਹੁੰਦਾ ਹੈ, ਉਹ ਉਸੇ ਤਰ੍ਹਾਂ ਹੀ ਰਹਿੰਦਾ ਹੈ, ਉਸੇ ਤਰ੍ਹਾਂ ਹੀ ਜਿਹੜਾ ਹੈ ਬਰਕਰਾਰ ਰਹਿੰਦਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਨਾਲ ਦੀਆਂ ਨਾਲ ਸਾਂਝੀਆਂ ਵੀ ਕਰਵਾ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ ਮਾਹੌਲ ਹੈ ਕਾਫੀ ਜ਼ਿਆਦਾ ਖੁਸ਼ਨੁਮਾ ਹੋਇਆ ਪਿਆ ਹੈ ਤੇ ਮੁਟਿਆਰਾਂ ਜਿਹੜੀਆਂ ਨੇ ਉਹ ਲਗਾਤਾਰ ਪਹੁੰਚਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਹਰ ਇੱਕ ਤਸਵੀਰ, ਹਰ ਇੱਕ ਝਲਕ ਜਿਹੜੀ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਕਿ ਹਰ ਚਿਹਰੇ ਜਿਹੜੀ ਮੁਟਿਆਰਾਂ ਇੱਥੇ ਪਹੁੰਚੀਆਂ ਹੋਈਆਂ ਨੇ, ਭਾਵੇਂ ਉਹ ਬੀਬੀਆਂ ਹੋਣ, ਉਹ ਸਮੇਂ ਦੀ ਤਾਂਘ ਦੇ ਵਿੱਚ ਰਹਿੰਦੀਆਂ ਨੇ ਕਿ ਕਦੋਂ ਤੀਆਂ ਦਾ ਦਿਨ ਆਵੇ ਅਤੇ ਇਕੱਠੇ ਹੋ ਕੇ ਉਹ ਇਸ ਦਿਨ ਨੂੰ ਮਨਾਉਣ। ਤਾਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਗਿੱਧਾ ਵੀ ਪਾਇਆ ਜਾ ਰਿਹਾ ਹੈ ਅਤੇ ਕਾਫੀ ਖੁਸ਼ ਹੁੰਦਾ ਹੋਇਆ ਨਜ਼ਰ ਆਇਆ ਜਾ ਰਿਹਾ ਹੈ, ਕਿਉਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀਆਂ ਤੀਆਂ ਨੇ ਉਹ ਬਿਨਾਂ ਗਿੱਧੇ ਤੋਂ ਅਧੂਰੀਆਂ ਨੇ। ਤਾਂ ਹੁਣ ਇਹਨਾਂ ਵੱਲੋਂ ਇਕੱਠੀਆਂ ਹੋ ਕੇ ਇੱਕ ਤਾਂ ਆਪਣੇ ਦਿਲ ਦੇ ਜਜ਼ਬਾਤ ਵੀ ਸਾਂਝੇ ਕੀਤੇ ਜਾ ਰਹੇ ਨੇ, ਉਹਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਗਿੱਧੇ ਦੀ, ਤਾਂ ਤੀਆਂ ਦੇ ਵਿੱਚ ਜੇ ਗਿੱਧਾ ਭੰਗੜਾ ਨਾ ਪਾਵੇ ਤਾਂ ਕਿਤੇ ਨਾ ਕਿਤੇ ਅਧੂਰਾ ਵੀ ਹੁੰਦਾ। ਤਾਂ ਇੱਕ ਵਾਰ ਇਹਨਾਂ ਦੀ ਬੋਲੀਆਂ ਜ਼ਰੂਰ ਸੁਣਦੀਆਂ।
ਨੇੜੇ ਪਿੱਪਲਾਂ ਵੇ ਬਣ ਛਤਰੀ ਸੋਹਣਿਆ ਗਿਆ ਤੀਆਂ ਦੇ ਨੇੜੇ ਪਿੱਪਲਾਂ ਵੇ ਬਣ ਛਤਰੀ।
ਤਾਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਪੂਰੇ ਜੋਸ਼ੋ ਦੇ ਨਾਲ ਜਿਹੜਾ ਹੈਗਾ ਆਪਣਾ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ ਤੇ ਇੱਕ ਤੋਂ ਇੱਕ ਬੋਲੀ ਜਿਹੜੀ ਆ ਉਹ ਸੁੱਟੀ ਜਾ ਰਹੀ ਹੈ ਤੇ ਉਸ ਉੱਤੇ ਆਪਣੇ ਪੈਰ ਥੜਕਾਏ ਜਾਂਦੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਤੇ ਬੜੇ ਹੀ ਜੋਸ਼ ਦੇ ਨਾਲ ਜਿਹੜੀਆਂ ਨੇ ਉਹ ਨੱਚਦੀਆਂ ਹੋਈਆਂ ਦਿਖਾਈਆਂ ਦੇ ਰਹੀਆਂ ਨੇ ਤੇ ਕਾਫੀ ਜ਼ਿਆਦਾ ਖੁਸ਼ ਹੁੰਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ, ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਸਾਉਣ ਦੇ ਮਹੀਨੇ ਦੀ, ਤਾਂ ਸਾਉਣ ਦੇ ਮਹੀਨੇ ਦੀ ਹਰ ਕਿਸੇ ਨੂੰ ਤਾਂਘ ਰਹਿੰਦੀ ਨੇ, ਕਿਉਂਕਿ ਉਸ ਦੇ ਦਿਨ ਤੀਆਂ ਦਾ ਤਿਉਹਾਰ ਆਉਂਦਾ ਹੈ ਤੇ ਤੀਆਂ ਦੇ ਤਿਉਹਾਰ ਦੇ ਦਿਨ ਜਦੋਂ ਆਉਂਦਾ ਹੈ ਇੱਕ ਮੁਟਿਆਰਾਂ ਨੂੰ ਪਹਿਲਾਂ ਪਤਾ ਲੱਗਦਾ ਹੈ ਤਾਂ ਉਹਨਾਂ ਵੱਲੋਂ ਪਹਿਲਾਂ ਹੀ ਜਿਹੜੀਆਂ ਨੇ ਮਹੀਨੇ ਤੋਂ ਜਾਂ ਫਿਰ ਕਈ ਮਹੀਨਿਆਂ ਤੋਂ ਜਿਹੜੀ ਇਸ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਅਤੇ ਇਸ ਜਗ੍ਹਾ ਜਿਹੜਾ ਪਿੰਡ ਸਮਾਓ ਦੇ ਵਿੱਚ ਪਹੁੰਚਦੀਆਂ ਨੇ ਤੇ ਕਾਫੀ ਜ਼ਿਆਦਾ ਖੁਸ਼ ਵੀ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਕਿ ਕਦੋਂ ਅਸੀਂ ਆਪਣੇ ਵੀਰ ਨੂੰ ਮਿਲੀਏ ਅਤੇ ਉਹਨਾਂ ਦਾ ਪਿਆਰ ਜਿਹੜਾ ਉਹ ਪਿਆਰ ਉਹਨਾਂ ਦਾ ਲਈਏ। ਤਾਂ ਹੋਰਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਸ ਤਿਉਹਾਰ ਨੂੰ ਦੇਖਦੀਆਂ ਨੇ। ਤੇ ਇੱਧਰ ਪੁੱਛਦੇ ਹਾਂ ਤਾਂ ਸਤਿ ਸ਼੍ਰੀ ਅਕਾਲ ਜੀ। ਤੇ ਕੀ ਜੇ ਬਹੁਤ ਸੋਹਣੇ ਲੱਗ ਰਹੇ ਹੋ ਪਹਿਲਾਂ ਤਾਂ ਤੁਸੀਂ ਸਾਰੇ ਜਣੇ। ਤੇ ਤੀਆਂ ਹੈਗੀਆਂ ਕਿਸ ਤਰ੍ਹਾਂ ਮਨਾਈਆਂ ਜਾ ਰਹੀਆਂ ਨੇ?
ਕਿਵੇਂ?
ਤੀਆਂ ਨੂੰ ਕਿਸ ਤਰ੍ਹਾਂ ਮਨਾ ਰਹੇ ਹੋ
ਤੀਆਂ ਨੂੰ ਬਹੁਤ ਵਧੀਆ ਮਨਾ ਰਹੇ ਹਾਂ ਜੀ, ਬਹੁਤ ਇੰਜੋਏ ਕਰ ਰਹੇ ਹਾਂ ਸਾਰੀਆਂ ਕੁੜੀਆਂ ਰਲ।
ਤੁਸੀਂ? ਇੱਥੇ ਦੇ ਰਹਿਣ ਵਾਲੇ ਹੋ, ਬਾਹਰੋਂ ਬਾਹਰੋਂ ਆਏ ਹੋ?
ਹਾਂਜੀ, ਅਸੀਂ ਵੀਰੇ ਦੀ ਸਿਸਟਰ ਹਾਂ ਜੀ। ਹਾਂ।
ਸਿਸਟਰ ਆਏ ਆ। ਹੋਰ ਕਿਸ ਤਰ੍ਹਾਂ ਫਿਰ ਹਰ ਸਾਲ ਮਨਾਉਂਦੇ ਹੋ?
ਹਾਂਜੀ, ਹਰ ਸਾਲ।
ਹੋਰ ਸਹੇਲੀਆਂ ਕਿੰਨੀਆਂ ਕੁ ਆਈਆਂ, ਕਿੰਨੀਆਂ ਕੁ ਇਕੱਠ ਹੈ? ਬੁਲਾਓ ਮਾੜਾ ਜਿਹਾ ਉਹਨਾਂ ਨੂੰ।
ਅਸੀਂ ਸਹੇਲੀਆਂ।
ਤਾਂ ਫਿਰ ਕਿਸ ਤਰ੍ਹਾਂ ਮਨਾਈਆਂ ਜਾ ਰਹੀਆਂ ਤੀਆਂ? ਕਿਉਂਕਿ ਇਸ ਜਗ੍ਹਾ ਦੀਆਂ, ਇਸ ਪਿੰਡ ਦੀਆਂ ਤੀਆਂ ਨੂੰ ਹਰ ਕੋਈ ਦੇਖਣਾ ਚਾਹੁੰਦਾ ਹੈ, ਤਾਂ ਤੁਸੀਂ ਤਾਂ ਇਸ ਪਿੰਡ ਦੇ ਵਸਨੀਕ ਹੋ ਕਿਆ? ਤਾਂ ਤੁਸੀਂ ਹਰ ਸਾਲ ਇਸ ਪਿੰਡ ਦੀਆਂ ਤੀਆਂ ਨੂੰ ਦੇਖਦੇ ਹੋ ਤਾਂ ਕਿੰਨਾ ਕੁ ਵਧੀਆ ਲੱਗਦਾ?
ਸਾਨੂੰ ਬਹੁਤ ਵਧੀਆ ਲੱਗਦਾ ਜੀ, ਅਸੀਂ ਬਹੁਤ ਫੁੱਲ ਇੰਜੋਏ ਕਰਦੇ ਹਾਂ ਜੀ ਤੀਆਂ, ਮੌਜ ਮਸਤੀ ਕਰਦੇ। ਸਾਰੀਆਂ ਕੁੜੀਆਂ ਜੀ ਅਲੱਗ-ਅਲੱਗ ਪਿੰਡਾਂ ਤੋਂ ਆ ਕੇ ਇੱਥੇ ਨੱਚਦੀਆਂ ਨੇ ਜੀ, ਵਧੀਆ ਮੌਜ ਮਸਤੀ ਮਾਰਦੀਆਂ।
ਤਾਂ ਪਾਲ ਸਿੰਘ ਸਮਾਓ ਜੀ ਦੇ ਪਿਆਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਵੀਰ ਇੰਨੀਆਂ ਜ਼ਿਆਦਾ ਉਹਦੀਆਂ ਭੈਣਾਂ।
ਸਾਨੂੰ ਬਹੁਤ ਵੀਰੇ ਨਾਲ ਉਹ ਕਰਕੇ ਬਹੁਤ ਵਧੀਆ ਲੱਗਦਾ ਹੈਗਾ ਜੀ, ਬਸ ਜੀ।
ਤੇ ਜੇ ਇੱਕ ਬੋਲੀ ਸੁਣਾਣੀ ਹੋਵੇ ਤਾਂ ਬੋਲੀ ਜ਼ਰੂਰ ਸੁਣਾਓ।
ਜੱਗ ਜਾਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਾਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀ। ਬੇੜਾ ਬਸੇ ਵੇ ਬਾਬਲਾ ਤੇਰਾ, ਮੌਜਾਂ ਮਾਨ ਰਹੀਆਂ। ਬੇੜਾ ਬਸੇ ਵੇ ਬਾਬਲਾ ਤੇਰਾ, ਮੌਜਾਂ ਮਾਨ ਰਹੀਆਂ। ਬੇੜਾ ਬਸੇ ਵੇ ਬਾਬਲਾ ਤੇਰਾ, ਮੌਜਾਂ ਮਾਨ ਰਹੀਆਂ। ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ।
ਬੀਬੀ ਜੀ, ਇੱਕ ਤੁਹਾਡੇ ਮੂੰਹੋਂ।
ਵੀਰ ਮੇਰੇ ਨੇ ਬੋਈਆ ਭੇਜਿਆ, ਪਾਬੋ ਨੇ ਫੁਲਕਾਰੀ ਨੀ ਤੂਜੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਤੂਜੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਤੂਜੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਤੂਜੀ ਪਾਬੋ।
ਬੀਬੀ ਜੀ, ਹਰ ਸਾਲ ਇਸ ਤੀਆਂ ਨੂੰ ਇੰਜੋਏ ਕਰਦੇ ਹੋ? ਕਿਉਂਕਿ ਇੱਕ ਹੁੰਦੀ ਹੈ ਨਾ, ਭਾਵੇਂ ਚਾਹੇ ਉਹ ਬਜ਼ੁਰਗ ਹੋ ਜਾਣ, ਪਰ ਜੋ ਇੱਕ ਪੇਕਿਆਂ ਦੀ ਤਾਂਘ ਹੁੰਦੀ ਹੈ ਉਸੇ ਤਰ੍ਹਾਂ ਹੀ ਰਹਿੰਦੀ ਹੈ। ਕੀ ਕਹਿਣਾ ਚਾਹੋਗੇ?
ਬਈ ਆਏ ਸਾਲ ਅਸੀਂ ਤਾਂ ਪੇਕਿਆਂ ਦੇ ਘਰ ਤਾਂ ਘੱਟ ਦੇਖੀਆਂ ਨੇ ਗਈਆਂ, ਸਾਨੂੰ ਤਾਂ ਇੱਥੇ ਪਾਲ ਵੀਰੇ ਨੇ ਵਧੀਆ ਤੀਆਂ ਦਿਖਾਉਂਦਾ ਆਏ ਸਾਲ।
ਕਿੰਨੇ ਸਾਲ ਤੋਂ ਦੇਖ ਰਹੇ ਹੋ?
ਸਾਨੂੰ ਤਾਂ ਵਾਲੇ ਸਾਲ ਹੋ ਗਏ ਬੇਟਾ, ਜਿੱਦੇ ਦਾ ਲਾਉਂਦਾ ਉਦੇ ਦੀ ਦੇਖਦੇ ਆ।
ਤਾਂ ਫਿਰ ਮਤਲਬ ਤੀਆਂ ਤਾਂ ਤੁਸੀਂ ਦੇਖਦੇ ਹੋ, ਫਿਰ ਗੇੜਾ ਵੀ ਲਾਉਂਦੇ ਆ ਫਿਰ ਜਦੋਂ ਬੋਲੀਆਂ ਪੈਂਦੀਆਂ ਨੇ?
ਹਾਂ ਹਾਂ, ਬਥੇਰਾ ਕੁਛ ਕਰਦੇ ਆ।
ਫਿਰ ਇੱਕ ਗੇੜਾ ਹੋ ਜਵੇ, ਹੋ ਜਵੇ, ਹੋ ਜਵੇ, ਕਿਉਂ ਹੋ ਜਵੇ? ਚਲੋ ਚਲੋ ਫਿਰ ਬੋਲੀ ਗਾਓ।
ਵੀਰ ਬੋਤੇ ਨੂੰ ਪੁਜਾ ਕੇ ਲਈ ਗਏ, ਖੜੀ ਚੱਕ ਨਿੰਮ ਵਿੱਚ ਦੀ। ਵੀਰ ਬੋਤੇ ਪੁਜਾ ਕੇ ਲਈ ਗਏ, ਖੜੀ ਚੱਕ ਨਿੰਮ ਵਿੱਚ ਦੀ।
ਇੱਕ ਹੋਰ, ਇੱਕ ਨਾਲ ਆ ਜਾਓ ਨਾ, ਥੋੜਾ ਜਿਹਾ ਹੌਸਲਾ ਵੀ ਦਿਓ।
ਵੀਰਾ ਦੁੱਧ ਦਾ ਛੰਨਾ ਤੇਰੇ ਬੋਤੇ ਨੂੰ ਗਵਾ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਛੰਨਾ ਤੇਰੇ ਬੋਤੇ ਨੂੰ।
ਅੱਛਾ ਤੇਰੇ ਤੇਰੀ ਫੌਜ ਨੂੰ ਕਰਾਂ ਵੀਰਾ ਰੋਟੀ, ਛੁੱਟੀ ਲੈ ਕੇ ਆ ਜਾ ਵੀਰ ਨਾ। ਤੇਰੀ ਫੌਜ ਨੂੰ ਕਰਾਂ ਮੈਂ ਰੋਟੀ, ਛੁੱਟੀ ਲੈ ਕੇ ਆ ਜਾ ਵੀਰ ਨਾ। ਚਿੱਟੇ ਚੌਲ ਲੱਡੂਆਂ ਦੀ ਰੋਟੀ, ਵੀਰਾ ਤੇਰੀ ਸਾਰੀ ਫੌਜ ਨੂੰ ਚਿੱਟੇ ਚੌਲ ਲੱਡੂਆਂ ਦੀ
ਦੀ ਰੋਟੀ, ਵੀਰਾ ਤੇਰੀ ਸਾਰੀ ਫੌਜ ਨੂੰ ਚਿੱਟੇ ਚ ਮਾਂ।
ਤਾਂ ਤੁਸੀਂ ਦੇਖਿਆ ਹੈ ਕਿ ਕਿਸ ਤਰ੍ਹਾਂ ਜਿਹੜੇ ਬਜ਼ੁਰਗ ਬੀਬੀ ਨੇ, ਭਾਵੇਂ ਉਹ ਬਜ਼ੁਰਗ ਜ਼ਰੂਰ ਹੋ ਚੁੱਕੇ ਨੇ, ਪਰ ਜਦੋਂ ਪੇਕਿਆਂ ਦੀ ਗੱਲ ਆਉਂਦੀ ਹੈ ਤਾਂ ਉਸ ਸਮੇਂ ਸਭ ਕੁਝ ਜਿਹੜਾ ਹੈਗਾ ਉਸੇ ਤਰ੍ਹਾਂ ਬਰਕਰਾਰ ਰਹਿੰਦਾ ਹੈ। ਤਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਕਿ ਜਿਹੜੇ ਇੱਥੇ ਕਿਸ ਤਰ੍ਹਾਂ ਦੇ ਜਿਹੜਾ ਪ੍ਰੋਗਰਾਮ ਹੋਰ ਲਿਖਿਆ ਗਿਆ, ਤੁਹਾਨੂੰ ਪੂਰਾ ਦਿਖਾਵਾਂਗੇ। ਚੱਲਦੇ ਹਾਂ, ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਭੈਣਾਂ ਇੱਥੇ ਪਹੁੰਚ ਰਹੀਆਂ ਨੇ ਤੇ ਕਿਸ ਤਰ੍ਹਾਂ ਦਾ ਇੱਥੇ ਪਿੰਡ ਸਮਾਓ ਦੇ ਵਿੱਚ ਜਿਹੜੀਆਂ ਤੀਆਂ ਮਨਾਈਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਤੇ ਉਸ ਤੁਹਾਨੂੰ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜੇਕਰ ਤੁਸੀਂ ਘਰ ਬੈਠੇ ਹੋ ਤਾਂ ਇਸ ਤੀਆਂ ਦੇ ਤਿਉਹਾਰ ਨੂੰ ਮਿਸ ਨਾ ਕਰ ਸਕੋ ਤੇ ਇਸ ਤੀਆਂ ਨੂੰ ਬੜੇ ਹੀ ਘਰ ਬੈਠੇ ਹੀ ਖੁਸ਼ੀ ਹੋ ਕੇ ਇਸ ਨੂੰ ਦੇਖ ਸਕੋ ਕਿ ਅਗਲੀ ਵਾਰ ਤੁਹਾਡਾ ਵੀ ਗੇੜਾ ਲੱਗਦਾ ਹੈ ਤੇ ਇਸ ਤਰ੍ਹਾਂ ਔਨ ਪ੍ਰੈਜ਼ੈਂਟ ਹੋ ਕੇ ਤੁਸੀਂ ਇਸ ਤੀਆਂ ਦੇ ਤਿਉਹਾਰ ਨੂੰ ਇੰਜੋਏ ਕਰ ਸਕੋ। ਤਾਂ ਦੇਖ ਸਕਦੇ ਹੋ ਕਿ ਜਿਹੜੀ ਮੁਟਿਆਰਾਂ ਦੇ ਨਾਲ ਨਾਲ ਕੁੜੀਆਂ ਹਰ ਕੋਈ ਜਿਹੜੀਆਂ ਨੇ ਤਿਆਰ ਹੋ ਕੇ ਇੱਥੇ ਪਹੁੰਚ ਰਹੀਆਂ ਨੇ ਅਤੇ ਇਸ ਦਿਨ ਨੂੰ ਜਿਹੜਾ ਹੈਗਾ ਉਹ ਇੰਜੋਏ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਰੀਤੀ ਰਿਵਾਜ ਸੀ ਜਿਹੜੇ ਅਲੋਪ ਹੁੰਦੇ ਜਾ ਰਹੇ ਸੀ, ਦੁਬਾਰਾ ਫਿਰ ਤੋਂ ਸੁਰਜੀਤ ਕੀਤੇ ਨੇ। ਤਾਂ ਇੱਥੇ ਆ ਕੇ ਹਰ ਇੱਕ ਬੇਟੀ, ਹਰ ਧੀ ਨੇ ਆਪਣੇ ਪੇਕੇ ਵਰਗਾ ਜਿਹੜਾ ਮਾਹੌਲ ਹੈ ਉਹ ਬਣ ਜਾਂਦਾ। ਇੱਥੇ ਆ ਕੇ ਬੜਾ ਭਾਵੁਕ ਵੀ ਮਨ ਹੋ ਜਾਂਦਾ ਕਈ ਵਾਰੀ ਇਹਨਾਂ ਦੀਆਂ ਜਿਹੜਾ ਸੰਗੀਤ ਸੁਣ ਕੇ, ਤਾਂ ਬਹੁਤ ਵਧੀਆ ਲੱਗਦਾ।
ਅੰਕਲ ਜੀ, ਆਂਟੀ ਨੇ ਵੀ ਆਉਣਾ ਸੀਗਾ, ਛੋਟੇ ਸਿੱਧੂ ਦੀ ਵੀ ਚਰਚਾ ਛਿੜੀ ਹੋਈ ਸੀ ਵੀ ਇੱਥੇ ਆਉਣਾ ਹੈਗਾ, ਕੀ ਕਾਰਨ ਬਣਿਆ ਨਹੀਂ ਆਏ?
ਨਹੀਂ, ਆਉਣਾ ਸੀ, ਪਰੰਤੂ ਉਹ ਹਾਲੇ ਛੋਟੇ ਦੀ ਉਮਰ ਛੋਟੀ ਹੈ, ਤਾਂ ਉਹ ਥੋੜਾ ਇੰਨੀ ਗਰਮੀ ਜਾਂ ਹੁਮਸ ਹੈ ਨਾ, ਥੋੜਾ ਉਹਦੇ ਲਈ ਮੁਸ਼ਕਿਲ ਹੈ। ਤਾਂ ਉਹਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਫਿਰ ਮੈਂ ਖੁਦ ਹੀ ਫੈਸਲਾ ਕੀਤਾ ਵੀ ਮੈਂ ਹੀ ਜਾਊਂਗਾ ਤੇ ਵੀ
ਬੇਨਤੀ ਹੈ, ਬੈਂਡ ਨਾ ਵਜਾਓ 2 ਮਿੰਟ।
ਤਾਂ ਬੇਟੇ ਨੂੰ ਅਸੀਂ ਮਨਾ ਕੀਤਾ ਇਸ ਗੱਲ ਤੋਂ ਵੀ ਹਲੇ ਨਾ ਬਾਹਰ ਕੱਢਿਆ ਜਾਵੇ। ਧੰਨਵਾਦ।
ਤੇ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਧੀਆਂ ਨੂੰ ਸੰਧਾਰਾ ਦੇ ਕੇ ਤੇ ਇੱਕ ਸਿੱਧੂ ਨੂੰ ਮਿਸ ਕਰਦੇ ਹੋ ਇਸ ਟਾਈਮ ਤੇ?
ਆ ਬੈਂਡ ਬੰਦ ਕਰਾ।
ਪਲੀਜ਼ ਬੈਂਡ ਦੀ ਬੇਨਤੀ ਹੈ, ਬੈਂਡ ਨਾ ਵਜਾਓ ਪਲੀਜ਼ ਬੈਂਡ।
ਬਹੁਤ ਵਧੀਆ ਲੱਗਿਆ। ਮੈਂ ਉਹੀ ਤਾਂ ਸੋਚ ਰਿਹਾ ਨਾ ਵੀ ਜਿਸ ਤਰ੍ਹਾਂ ਪਹਿਲਾਂ ਸਾਡੀਆਂ ਭੂਆ ਦਾਦੀਆਂ ਵੇਲੇ ਸਿਸਟਮ ਸੀਗਾ ਨਾ, ਹੁਣ ਥੋੜਾ ਜਿਹਾ ਘਟ ਗਿਆ ਹੈਗਾ। ਹੁਣ ਵੀ ਅਸੀਂ ਬੱਚਿਆਂ ਕੋਲ ਜਾਂਦੇ ਹਾਂ ਤੇ ਤਿਉਹਾਰ ਦੇ ਉੱਤੇ ਉਹਨਾਂ ਨੂੰ ਆਪਾਂ ਰੀਤੀ ਰਿਵਾਜ ਕਰਦੇ ਹਾਂ, ਪਰੰਤੂ ਓਨਾ ਨਹੀਂ ਸੀ, ਅਲੋਪ ਹੋ ਗਿਆ ਸੀ ਥੋੜਾ ਜਿਹਾ। ਪਰੰਤੂ ਇੱਥੇ ਇੱਕ ਬਹੁਤ ਵਧੀਆ ਤਰੀਕੇ ਨਾਲ ਜੋ ਵਿਉਂਤਬੰਦੀ ਦੇ ਨਾਲ ਕੀਤਾ ਜਾਂਦਾ, ਤਾਂ ਕੁਦਰਤੀ ਗੱਲ ਆ, ਵਧੀਆ ਤਾਂ ਲੱਗਦਾ ਸਾਰਾ।
ਤਾਂ ਜਦੋਂ ਪਾਲ ਵੀਰੇ ਦਾ ਫੋਨ ਆਂਦਾ ਹੈ ਕਿ ਤੀਆਂ ਦਾ ਮੇਲਾ ਹੈ, ਤਾਂ ਪਹਿਲੀ ਵਾਰੀ ਚ ਹੀ ਹਾਂ ਕਰ ਦਿੰਦੇ ਹੋ?
ਦੇਖੋ, ਇਹ ਤਾਂ ਆਪਣਾ ਪਰਿਵਾਰ ਹੈ, ਹੁਣ ਸਾਡਾ ਇੱਥੇ ਆਉਣਾ ਜਾਣਾ, ਪਟੜੀ ਫੇਰ ਹੈ, ਵੈਸੇ ਵੀ ਨੇੜੇ ਦੇ ਹਾਂ ਅਸੀਂ, ਔਰ ਪਾਲ ਸਿੰਘ ਸਮਾਨ ਆਪਣਾ ਵਧੀਆ ਫੈਮਿਲੀ ਰਿਲੇਸ਼ਨ ਵੀ ਹੈ, ਤਾਂ ਆਉਣਾ ਬਣਦਾ ਹੀ ਹੈ।
ਹਾਂਜੀ।
ਜਦੋਂ ਕੋਈ ਚੰਗਾ ਕੰਮ ਹੁੰਦਾ ਇਲਾਕੇ ਦੇ ਵਿੱਚ, ਸਾਡਾ ਹਲਕਾ ਵੀ ਹੈ, ਤਾਂ ਆਉਣਾ ਵਧੀਆ ਲੱਗਦਾ ਸਾਨੂੰ।
ਤਾਂ ਮਾਤਾ ਜੀ ਨੇ ਜ਼ਰੂਰ ਮਿਸ ਕਰਤਾ ਇਹ ਮੇਲਾ, ਪਰ ਉਹਨਾਂ ਨੇ ਤੁਹਾਨੂੰ ਕਹਿ ਕੇ ਭੇਜਿਆ ਸੀ ਕਿ ਮੇਰੀ ਯਾਦਾਂ ਲੈ ਕੇ ਆਇਓ?
ਬਿਲਕੁਲ ਬਿਲਕੁਲ। ਤੁਸੀਂ ਦੇਖੋ ਹੁਣ ਅਸੀਂ ਸਾਡਾ ਛੋਟਾ ਜਿਹਾ ਪਰਿਵਾਰ ਹੈ, ਮਾਤਾ ਜੀ ਪਹੁੰਚਣਗੇ ਜਾਂ ਮੈਂ ਪਹੁੰਚੂੰਗਾ, ਉਹਨਾਂ ਦੀ ਜਗ੍ਹਾ ਤੇ ਮੈਂ ਹਾਜ਼ਰੀ ਲਵਾ ਰਿਹਾ, ਤਾਂ ਇੱਕੋ ਹੀ ਸਮਝੋ, ਮਾਤਾ ਹੀ ਸਮਝੋ ਇੱਕ ਕਿਸਮ ਦੀ ਤੁਹਾਡੇ।
ਹਾਂਜੀ। ਹਾਂਜੀ।
ਹਾਂਜੀ,
ਬਾਪੂ ਜੀ, ਅੱਜ ਇੰਨੀਆਂ ਧੀਆਂ ਨੂੰ ਆਸ਼ੀਰਵਾਦ ਦੇਣ ਆ ਰਹੇ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਿਆ, ਕੋਈ ਸ਼ਬਦ ਵੀ ਨਹੀਂ ਹੈ ਬਿਆਨ ਕੀਤਾ ਜਾ ਸਕੇ। ਔਰ ਇਹ ਤਾਂ ਮੈਂ ਸਾਰਾ ਜਿਹੜਾ ਇਹਦਾ ਸਿਹਰਾ ਇਹ ਬੱਚੇ ਨੂੰ ਜਾਂਦਾ ਵੀ ਇੰਨਾ ਵੱਡਾ ਉੱਦਮ ਕਰਦਾ ਇਹ, ਇੰਨਾ ਵੱਡਾ ਆਪਾਂ ਵਿੱਤੀ ਤੌਰ ਤੇ ਵੀ ਵੇਖੀਏ, ਹਰ ਇੱਕ ਪੱਖ ਤੋਂ ਕਾਫੀ ਵੱਡਾ ਦਿਲ ਚਾਹੀਦਾ। ਸੋ ਇਹ ਤੇ ਮਾਲਕ ਦੀ ਮਿਹਰ ਹੈ, ਕਰ ਰਿਹਾ, ਮੈਨੂੰ ਬਹੁਤ ਵਧੀਆ ਲੱਗਦਾ।
ਤਾਂ ਵੀ ਅੱਜ ਛੋਟੇ ਸਿੱਧੂ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ, ਤੁਸੀਂ ਜ਼ਰੂਰ ਪਹੁੰਚਿਆ, ਪਰ ਜਿਹੜੇ ਵੀ ਇੱਥੇ ਧੀਆਂ ਪਹੁੰਚੀਆਂ ਨੇ, ਛੋਟੇ ਸਿੱਧੂ ਨੂੰ ਵੀ ਬਹੁਤ ਪਿਆਰ ਦੇ ਰਹੀਆਂ ਨੇ।
ਦੇਖੋ, ਛੋਟਾ ਸਿੱਧੂ ਤਾਂ ਬਦੌਲਤੀ ਧੀਆਂ ਦੀਆਂ ਦੁਆਵਾਂ, ਤੁਹਾਡੀ ਆਵਾਮ ਦੀਆਂ ਦੁਆਵਾਂ ਸਦਕਾ ਹੀ ਸ਼ਾਇਦ ਉਹਦਾ ਮੇਰਾ ਖਿਆਲ ਜਨਮ ਹੋਇਆ।
ਆਈਡੀ ਉੱਤੇ ਕਰਿਓ ਧਾਲੀਵਾਲ ਸਾਹਿਬ, ਉੱਤੇ ਕਰ।
ਉਹ ਤਾਂ ਹੈ ਹੀ ਤੁਹਾਡੀਆਂ ਅਰਦਾਸਾਂ ਹੈ ਤੇ ਤੁਹਾਡੇ ਵਿੱਚ ਪਹੁੰਚ ਕੇ ਤਾਂ ਇਹ ਚੀਜ਼ ਹੋਰ ਵੀ ਪੁਖਤਾ ਹੋ ਜਾਂਦੀ ਹੈ, ਹੋਰ ਵੀ ਵਧੀਆ ਲੱਗਦਾ ਇਸ ਗੱਲ ਨੂੰ। ਤਾਂ ਪਰਮਾਤਮਾ ਕਰੇ ਛੇਤੀ ਛੇਤੀ ਵੱਡਾ ਹੋਵੇ ਤੇ ਉਹ ਤੁਹਾਡੇ ਵਿੱਚ ਹਾਜ਼ਰੀ ਲਾਉਣ ਲੱਗੇ ਤਾਂ ਸਾਨੂੰ ਵੀ।
ਬਾਪੂ ਜੀ, ਸਿੱਧੂ ਨੂੰ ਜਦੋਂ ਪੁੱਛਦੇ ਸੀਗੇ ਕਿ ਧੀਆਂ ਤੇ ਕਿਉਂ ਨਹੀਂ ਗੀਤ ਲਿਖਿਆ, ਤਾਂ ਉਹ ਕਹਿੰਦਾ ਸੀ ਜਦੋਂ ਮੇਰੇ ਘਰ ਧੀ ਹੋਏਗੀ ਤਾਂ ਮੈਂ ਗੀਤ ਲਿਖੂੰਗਾ ਉਹਦੇ ਤੇ।
ਅੰਕਲ ਜੀ, ਬਹੁਤ ਘੱਟ ਲੋਕ,
ਬਿਲਕੁਲ, ਕਿਉਂਕਿ ਸਿੱਧੂ ਨੇ ਕਦੇ ਵੀ ਕਾਲਪਨਿਕ ਨਹੀਂ ਗਾਇਆ ਵੀ ਉਹਨੇ ਕੇਵਲ ਕਲਪਨਾ ਕੀਤੀ ਹੋਵੇ ਤਾਂ ਉਹਨੂੰ ਕਾਗਜ਼ਾਂ ਤੋਂ ਉਤਾਰਦਾ। ਉਹਨੇ ਉਸ ਦੇ ਸੰਗੀਤ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਅਤੀਤ ਆ, ਉਹਦਾ ਹੰਢਾਏ ਹੋਏ ਪਲ ਮਿਲਣਗੇ ਸਾਰੇ।
ਸੱਚਾਈ ਲਿਖ।
ਜੋ ਕੁਛ ਉਹਦੇ ਨਾਲ ਹੁੰਦਾ ਸੀ ਉਸ ਚੀਜ਼ ਨੂੰ ਉਹ ਲਿਖਦਾ ਸੀ ਤੇ ਉਸ ਚੀਜ਼ ਨੂੰ ਗਾਉਂਦਾ ਸੀ, ਇਸੇ ਕਰਕੇ ਮਕਬੂਲ ਹੋਏ। ਹਰ ਇੱਕ ਸੁਣਨ ਵਾਲੇ ਨੂੰ ਲੱਗਦਾ ਸੀ ਵੀ ਇਹ ਤਾਂ ਮੇਰੀ ਗੱਲ ਕੀਤੀ ਹੈ, ਕਿਉਂਕਿ ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ 295 Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ, ਸਾਡੇ ਮੁੱਦਿਆਂ ਦੇ ਆਧਾਰ ਤੇ ਉਹ ਗਾਉਂਦਾ ਸੀਗਾ। ਤਾਂ ਉਹ ਬਲ ਕਲਪਨਾ ਨਹੀਂ ਗਾਉਂਦਾ ਸੀ, ਕੋਰਾ ਸੱਚ।
ਅੰਕਲ ਜੀ ਬਹੁਤ, ਅੰਕਲ ਜੀ, ਅੰਕਲ ਜੀ ਬਹੁਤ,
ਤਾਂ ਤੁਸੀਂ ਸਿੱਧੂ ਦੀ ਕਮੀ ਪੂਰੀ ਕਰਤੀ ਅੱਜ ਇੱਥੇ ਆ ਕੇ।
ਸਿੱਧੂ ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ ਹੈ ਉਹ ਕਿਵੇਂ ਨਾ ਕਿਵੇਂ ਰੋੜੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂ।
ਅੰਕਲ ਜੀ, ਬਹੁਤ ਘੱਟ ਲੋਕ ਨੇ ਜਿਹੜੇ ਪਾਲ ਸਿੰਘ ਸਮਾਓ ਵਾਂਗੂ ਜਿਹੜਾ ਇਦਾਂ ਦਾ ਉਪਰਾਲਾ ਕਰਦੇ ਆ ਧੀਆਂ ਨੂੰ, ਜਿਵੇਂ ਧੀਆਂ ਦੇ ਲਈ ਇੱਕ ਘਰ ਵੀ ਬਣਾਇਆ ਇਹਨਾਂ ਨੇ ਤੇ ਲੋਕਾਂ ਨੂੰ ਜਿਹੜੇ ਮਦਦਗਾਰ ਨੇ ਉਹਨਾਂ ਦੀ ਮਦਦ ਵੀ ਕਰਦੇ ਆ।
ਬਿਲਕੁਲ।
ਕੀ ਅਪੀਲ ਕਰੋਗੇ ਲੋਕਾਂ ਨੂੰ?
ਦੇਖੋ, ਮੈਂ ਅਪੀਲ ਤਾਂ ਇਹੀ ਕਰਦਾ, ਲੋਕ ਤਾਂ ਧੀ ਜੰਮਣ ਤੋਂ ਡਰਦੇ ਨੇ, ਤਾਂ ਇੱਥੇ ਸਾਰੇ ਸਮਾਜ ਦਾ ਠੇਕਾ ਲੈ ਰੱਖਿਆ, ਤਾਂ ਇਹ ਤਾਂ ਮਾਲਕ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਅਗਲਾ ਇੱਕ ਇੱਕ ਦੋ ਧੀਆਂ ਹੁੰਦੀਆਂ ਨੇ ਤੇ ਮੇਰਾ ਖਿਆਲ ਹੈ ਪਰਿਵਾਰ ਹੰਭਿਆ ਜਿਹਾ ਨਜ਼ਰ ਆਉਂਦਾ ਵੀ ਧੀ ਫੇਰ ਤੇ ਤਿਉਹਾਰ ਆ ਗਿਆ, ਫੇਰ ਆਹ ਖਰਚਾ ਖੜਾ ਹੋ ਗਿਆ, ਹੈ ਨਾ। ਪਰੰਤੂ ਇਹ ਪਰਮਾਤਮਾ ਕਿਸੇ ਕਿਸੇ ਦੀ ਮਿਹਰ ਕਰਦਾ ਤਾਂ ਮੈਨੂੰ ਬੜਾ ਵਧੀਆ ਲੱਗਦਾ ਔਰ ਇਹਨੂੰ ਸਾਰੀਆਂ ਧੀਆਂ ਦਾ ਪਿਆਰ ਮਿਲੇ, ਕਰਮਾਂ ਵਾਲਾ ਇਨਸਾਨ ਹੈ।
ਬਹੁਤ ਚੰਗਾ ਲੱਗਦਾ ਸੀ ਸਾਨੂੰ ਅੱਜ ਇੱਥੇ Punjab ਦੇ ਕੋਨੇ-ਕੋਨੇ ਚੋਂ ਕੁੜੀਆਂ ਆਈਆਂ ਨੇ ਤੇ ਸਾਰਿਆਂ ਨੂੰ ਸੰਧਾਰੇ ਅਸੀਂ ਦੇ ਰਹੇ ਹਾਂ ਤੇ ਬਾ ਕਮਾਲ ਦਾ ਇਹ ਮੇਲਾ ਸਾਡਾ 24 ਸਾਲ ਹੋ ਗਏ ਸਾਨੂੰ ਲਗਾਤਾਰ ਬਿਨਾਂ ਕਿਸੇ ਰੁਕਾਵਟ ਤੇ। ਇੱਥੋਂ ਦੀ ਮਹਿਕ ਹੈ ਜਿਹੜੀ ਪੂਰੀ ਵਿਸ਼ਵ ਦੇ ਵਿੱਚ ਗਈ ਹੈ। ਮੁੜ ਤੀਆਂ ਸਰਜੀਤ ਹੋਈਆਂ ਨੇ, ਜਿਹੜਾ ਮੇਨ ਮੰਚ ਆ ਉਹ ਸਮਾਂ ਦੇ ਵਿੱਚ ਸੀ। ਸੋ ਪੂਰੀਆਂ ਧੀਆਂ ਜਿੰਨੀਆਂ ਇੱਥੇ ਪਹੁੰਚੀਆਂ ਨੇ, ਸਾਡੇ ਵੱਲੋਂ ਉਹਨਾਂ ਸਾਰੀਆਂ ਦਾ ਸਵਾਗਤ ਕਰਦੇ ਹਾਂ ਅਸੀਂ ਤੇ ਸਾਰੀਆਂ ਭੈਣਾਂ ਨੂੰ ਅਦਬ ਸਤਿਕਾਰ ਹੈ ਜਿਹੜਾ ਅਸੀਂ ਹਰ ਸਾਲ ਦਿੰਦੇ ਹਾਂ।
ਅੱਜ ਇੰਨੀਆਂ ਧੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਤੇ ਅੱਜ ਭਰਾ ਦੇ ਪੈਰ ਧਰਤੀ ਥੱਲੇ ਲੱਗ ਰਹੇ ਆ।
ਬਿਲਕੁਲ ਜੀ ਬਿਲਕੁਲ, ਵੀ ਮੇਰਾ ਇਹ ਦਿਨ ਤਾਂ ਸਾਡੇ ਲਈ ਮਸਾਂ ਆਉਂਦਾ, ਕਿਉਂਕਿ ਅਸੀਂ ਤਾਂ ਹਮੇਸ਼ਾ ਹੀ ਕੁੜੀ ਧੀਆਂ ਦੇ ਲਈ ਆਵਾਜ਼ ਉਠਾਈ ਹੈ ਜੀ।
ਛੋਟੇ ਸ਼ੁਭ ਦੀ ਉਡੀਕ ਹੋ ਰਹੀ ਸੀ।
ਤੇ ਬਿਲਕੁਲ, ਪਰ ਅਸੀਂ ਦੇਖਦੇ ਹਾਂ ਗਰਮੀ ਬਹੁਤ, ਅਸੀਂ ਮਿਲ ਕੇ ਆਏ ਆ, ਖੇਡੇ ਆ, ਲਾਡ ਲੜਾਏ ਆ, ਹਨਾ। ਅਸੀਂ ਹਮੇਸ਼ਾ ਹੀ ਮਾਤਾ ਨੂੰ ਤਾਂ ਇਸ ਦੇ ਵਿੱਚ ਹਾਜ਼ਰ ਸਮਝਦੇ ਹਾਂ, ਛੋਟੇ ਵੀਰੇ ਨੂੰ ਹਾਜ਼ਰ ਸਮਝਦੇ ਹਾਂ ਅਸੀਂ।
ਤੇ ਕੋਈ ਗੱਲ ਨਹੀਂ, ਇਹ ਗਰਮੀ ਜ਼ਿਆਦਾ ਹੋਣ ਕਰਕੇ ਲਾ ਲਓ ਜਾਂ ਰਿਸਕ ਨਹੀਂ ਲੈਣਾ ਚਾਹੁੰਦੇ ਬੱਚੇ ਦੇ ਲਈ, ਤਾਂ ਜਦ ਜਿਵੇਂ ਜਿਵੇਂ ਸ਼ੋਅ ਵੱਡਾ ਹੋਊਗਾ ਤਾਂ ਮੇਲਿਆਂ ਦਾ ਸ਼ਿੰਗਾਰ ਬਣੇਗਾ ਉਹ।
Punjab ਦਾ ਵਿਰਸਾ ਹੈ, ਸਲੋਲੀ ਆਪਾਂ ਦੇਖ ਰਹੇ ਹਾਂ ਜਿਵੇਂ ਜਿਵੇਂ ਮਾਡਰਨ ਹੋ ਰਹੇ ਹਾਂ ਤਾਂ ਇਹ ਚੀਜ਼ਾਂ ਵਿਸਰ ਰਹੀਆਂ, ਲੇਕਿਨ ਤੁਹਾਡਾ ਇਹ ਉਪਰਾਲਾ ਹੋਰ ਬਹੁਤ ਸਾਰੇ ਕਮਰਸ਼ੀਅਲ ਫਿਲਮਾਂ ਵੀ ਕਰਦੇ ਨੇ, ਕੀ ਕਹੋਗੇ?
ਬਿਲਕੁਲ ਬਿਲਕੁਲ ਜੀ, ਅਸੀਂ ਬਹੁਤ ਸਾਰੇ ਪ੍ਰੋਜੈਕਟ, ਬਹੁਤ ਸਾਰੀਆਂ ਫਿਲਮਾਂ, ਬਹੁਤ ਕੁਝ ਸਾਡਾ ਔਨ the ਵੇ ਆ, ਅਸੀਂ ਕਰ ਰਹੇ ਹਾਂ ਸਟੈਪ ਬਾਏ ਸਟੈਪ। ਪਹਿਲਾਂ ਸਾਡਾ ਇਹ ਮੇਲੇ ਆ ਜਿਹੜੇ, ਇਹ ਅਸੀਂ ਮੁੜ ਸਰਜੀਤ ਕਰੇ ਨੇ, ਉਸ ਤੋਂ ਬਾਅਦ ਅਸੀਂ ਬਾਕੀ ਚੀਜ਼ਾਂ ਵੱਲ ਵੀ ਬਿਲਕੁਲ ਨਿਰੰਤਰ ਸਾਡਾ ਇਹ ਕੰਮ ਜਾਰੀ ਨੇ ਜੀ।
ਤਾਂ ਅੱਜ ਤੁਹਾਨੂੰ ਇਸ ਤੀਆਂ ਦੇ ਤਿਉਹਾਰ ਦੀ ਹਰ ਇੱਕ ਝਲਕੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਜਿਹੜਾ ਪਾਲ ਵੀਰ ਜੀ ਜਿਹੜੇ ਨੇ ਇੰਨੀਆਂ ਭੈਣਾਂ, ਇੰਨੀਆਂ ਧੀਆਂ ਨੂੰ ਜਿਹੜਾ ਸਤਿਕਾਰ ਦਿੰਦੇ ਨੇ ਅਤੇ ਤੀਆਂ ਦਾ ਤਿਉਹਾਰ ਮਨਾਉਂਦੇ ਨੇ। ਤਾਂ ਇਸ ਮੌਕੇ ਉੱਤੇ ਜਿਹੜੇ ਨੇ Balkaur Singh ਵੀ ਪਹੁੰਚੇ ਹੋਏ ਸੀ, ਨਿਰਮਲ ਰਿਸ਼ੀ ਵੀ ਪਹੁੰਚੇ ਹੋਏ ਸੀ ਤੇ ਉਹਨਾਂ ਨੂੰ ਬੜੇ ਹੀ ਅਦਬ ਅਤੇ ਸਤਿਕਾਰ ਦੇ ਨਾਲ ਜਿਸ ਤਰ੍ਹਾਂ ਇੱਕ ਧੀ ਨੂੰ ਪਿਆਰ ਦਿੱਤਾ ਜਾਂਦਾ ਹੈ, ਉਸ ਤਰ੍ਹਾਂ ਇੱਕ ਭਾਈ ਨੂੰ ਪਿਆਰ, ਭਾਈ ਵੱਲੋਂ ਪਿਆਰ ਦਿੱਤਾ ਗਿਆ ਸੀਗਾ।
ਬੇਨਤੀ ਹੈ ਜੀ, ਇੱਥੇ ਇੱਕ ਫੋਨ ਪਿਆ ਸੀਗਾ, ਅਗਰ ਕਿਸੇ ਵੀਰ ਨੂੰ, ਕਿਸੇ ਭੈਣ ਨੂੰ ਫੋਨ ਮਿਲੇ ਤਾਂ ਪਲੀਜ਼
ਤਾਂ ਹੁਣ ਦੇਖਿਆ ਹੈ ਕਿ ਨਿਰਮਲ ਰਿਸ਼ੀ ਅਤੇ ਨਾਲ ਹੀ Balkaur Singh ਜੀ ਵੀ ਇੱਥੇ ਪਹੁੰਚੇ ਹੋਏ ਸੀ ਅਤੇ ਨਾਲ ਹੀ ਜਿਹੜੇ ਨੇ ਪਾਲ ਸਮਾਓ ਵੀਰ ਜੀ ਵੀ ਜਿਹੜੇ ਪਹੁੰਚੇ ਹੋਏ ਸੀ ਤੇ ਉਹਨਾਂ ਵੱਲੋਂ ਜਿਹੜੀ ਆਪਣੇ ਇਹ ਵਿਰਸੇ ਨੂੰ ਲੈ ਕੇ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਜਿਹੜਾ ਰਵਾਇਤੀ ਵਿਰਸੇ ਦੇ ਨਾਲ ਜਿਹੜਾ ਜੋੜਨ ਦੇ ਲਈ ਉਪਰਾਲੇ ਲਗਾਤਾਰ ਕੀਤੇ ਜਾਣਗੇ।
ਪ੍ਰਬੰਧਕ ਕਮੇਟੀ ਤੱਕ ਪਹੁੰਚਦਾ ਕਰ ਦਿਓ ਜੀ। ਇੱਥੇ ਟੇਬਲ ਤੇ ਫੋਨ ਪਿਆ ਸੀਗਾ ਜੀ।
ਤੇ ਇਸ ਤਰ੍ਹਾਂ ਜਿਹੜਾ ਤੁਹਾਨੂੰ ਪੂਰਾ ਅੱਜ ਤੀਆਂ ਦਾ ਤਿਉਹਾਰ ਦਿਖਾਇਆ ਕਿ ਕਿਸ ਤਰ੍ਹਾਂ ਜਿਹੜਾ ਕਿ ਅੱਜ ਪੱਛਮੀ ਸਮਾਂ ਵੀ ਆ ਚੁੱਕਿਆ, ਪਰ ਫਿਰ ਵੀ ਅੱਜ ਇੱਥੇ ਪਿੰਡ ਸਮਾਓ ਦੇ ਵਿੱਚ ਪਾਲ ਸਿੰਘ ਸਮਾਓ ਜੀ ਵੱਲੋਂ ਰਵਾਇਤੀ ਤੀਆਂ ਜਿਹੜੀਆਂ ਨੇ ਉਹ ਮਨਾਈਆਂ ਗਈਆਂ ਨੇ ਤੇ ਅੱਜ ਵੀ ਇਸ ਨੂੰ ਜਿਉਂਦਾ ਰੱਖਿਆ ਗਿਆ। ਤਾਂ ਕੈਮਰਾਮੈਨ ਪ੍ਰਦੀਪ ਦੇ ਨਾਲ ਪ੍ਰਿਆ, ਮਾਨਸਾ।